ਚੇਤਨ ਜੀ, ਆਪਾਂ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਕਾਂਗਰਸੀ ਆਗੂ ਤੇ ਆਪ ਆਗੂ ਜਿਹੜੇ ਨੇ ਉਹਨਾਂ ਦੀ ਇੱਕ ਬਹਿਸਬਾਜ਼ੀ ਹੋ ਰਹੀ ਹੈ ਕਿਸੇ ਗੱਲ ਨੂੰ ਲੈ ਕੇ। ਤੇ ਵੀਡੀਓ ਵਿੱਚ ਦੇਖਿਆ ਜਾ ਰਿਹਾ ਕਿ ਜੇ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮਿੱਕੀ ਡੋਗਰਾ ਜੋ ਕਾਂਗਰਸੀ ਜੋ ਸਾਬਕਾ ਐਮਐਲਏ ਵੀ ਨੇ ਤੇ ਜ਼ਿਲ੍ਹਾ ਪ੍ਰਧਾਨ ਵੀ ਨੇ, ਤੇ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਇੱਕ ਜਿਹੜਾ ਸਾਬਕਾ ਐਮਐਲਏ ਆ ਉਹ ਆਪਣੇ ਹੱਕਾਂ ਲਈ ਨਹੀਂ ਬੋਲਦਾ ਜਾਂ ਆਮ ਲੋਕਾਂ ਦੀ ਸੁਣਵਾਈ ਕਿਵੇਂ ਕਰੂਗਾ? ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਬੜੀ ਨਮੋਸ਼ੀ ਭਰੀ ਗੱਲ ਹੈ, ਇਹ ਕਰਨ ਵਾਲਿਆਂ ਲਈ ਵੀ ਤੇ ਸਹਿਣ ਕਰਨ ਵਾਲਿਆਂ ਲਈ ਵੀ।
ਜੀ।
ਕਰ ਕੌਣ ਰਿਹਾ ਸੀ ਉੱਥੇ? ਤੁਹਾਨੂੰ ਮੈਂ ਆਪਣਾ ਪ੍ਰੀਤ ਜੀ ਤੁਹਾਨੂੰ ਦੱਸਦੇ ਹਾਂ ਕਿ ਉਹ ਨਗਰ ਕੌਂਸਲ ਤਲਵਾੜਾ ਦੀ ਚੋਣ ਹੁੰਦੀ ਹੈ, ਨਤੀਜੇ ਬਹੁਤ ਚਿਰ ਪਹਿਲਾਂ ਦੇ ਆ ਜਾਂਦੇ ਆ, ਤਾਂ ਨਗਰ ਕੌਂਸਲ ਦਾ ਜਿਹੜਾ ਉਹ ਪ੍ਰਧਾਨ ਥਾਪਿਆ ਜਾਣਾ ਸੀ। ਕਿਉਂਕਿ 6 ਜਿਹੜੇ ਕੌਂਸਲਰ ਉਹ congress ਦੇ ਜਿੱਤੇ ਹੋਏ ਸੀ, ਤਾਂ 6 ਉਹ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਸੀ, ਤਾਂ ਇੱਕ ਬੀਜੇਪੀ ਦਾ ਜਿੱਤਿਆ ਹੋਇਆ ਸੀਗਾ, ਤੇ ਇੱਕ ਵੋਟ ਹੈ ਜਿਹੜੀ ਉਹ ਮੌਜੂਦਾ ਵਿਧਾਇਕ ਦੀ ਪੈਣੀ ਸੀ, ਭਾਵ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਦੀ, ਜੋ ਕਿ ਹਲਕਾ ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਅੱਛਾ ਜੀ।
ਤਾਂ ਉੱਥੇ ਮਾਹੌਲ ਇਸ ਤਰ੍ਹਾਂ ਦਾ ਬਣ ਜਾਂਦਾ ਹੈ ਕਿ congress ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਇੱਕ ਤਣਾਅ ਵਾਲੀ ਸਥਿਤੀ ਬਣ ਜਾਂਦੀ ਹੈ, ਤੇ ਜਿਸ ਦੀ ਇੱਕ ਵੀਡੀਓ, ਹਾਲਾਂਕਿ ਉਹ ਵੀਡੀਓ ਕੋਈ ਜ਼ਿਆਦਾ ਲੰਬੀ ਨਹੀਂ, 15 ਤੋਂ 18 ਸੈਕਿੰਡ ਦੀ ਉਹ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਸ ਵੀਡੀਓ ਦੇ ਵਿੱਚ ਅਰੁਣ ਕੁਮਾਰ ਮਿੱਕੀ ਡੋਗਰਾ ਨਜ਼ਰ ਆਉਂਦੇ ਨੇ, ਤਾਂ ਉੱਥੇ ਹੀ ਆਪ ਵਿਧਾਇਕ ਕਰਮਵੀਰ ਸਿੰਘ ਘੁੰਮਣ ਦੇ ਪਿਤਾ ਬੱਬੂ ਘੁੰਮਣ ਤੇ ਭਰਾ ਬਿੰਦੂ ਘੁੰਮਣ ਵੀ ਨਜ਼ਰ ਆਉਂਦੇ ਨੇ। ਤਾਂ ਉਸ ਵਿੱਚ ਜਿਹੜਾ ਵਿਧਾਇਕ ਘੁੰਮਣ ਦੇ ਭਰਾ ਨੇ, ਉਹ ਮੀਡੀਆ ਦੇ ਨਾਲ ਵੀ ਬਦਤਮੀਜ਼ੀ ਕਰਦੇ ਨੇ, ਬਦਸਲੂਕੀ ਕਰਦੇ ਨੇ, ਕੈਮਰੇ ਖੋਹਦੇ ਨੇ।
ਜੀ,
ਤਾਂ ਇੱਕ ਅਰੁਣ ਕੁਮਾਰ ਮਿੱਕੀ ਡੋਗਰਾ ਲਈ ਵੀ ਇੱਕ, ਜਾਂ ਜੋ ਸਾਹਮਣੇ ਜਿਸ ਨਾਲ ਵੀ ਬਹਿਸ ਹੋ ਰਹੀ ਹੈ, ਜਾਂ ਅਰੁਣ ਕੁਮਾਰ ਮਿੱਕੀ ਡੋਗਰਾ ਨਾਲ ਜਾਂ ਕਿਸੇ ਹੋਰ ਨਾਲ, ਤਾਂ ਉਸ ਲਈ ਇੱਕ ਬਦਸਲੂਕੀ ਭਰਿਆ ਜਿਹੜੀ ਉਹ ਲਫ਼ਜ਼ ਉਹਨਾਂ ਵੱਲੋਂ ਵਰਤੇ ਜਾਂਦੇ ਨੇ, ਮੁੱਕਾ ਮਾਰ ਦੂੰ, ਗਾਲ ਕੱਢ ਕੇ, ਹਨਾ। ਤਾਂ ਉਸ ਤੋਂ ਬਾਅਦ ਜਿਹੜਾ ਕਾਫੀ ਜ਼ਿਆਦਾ ਵਿਰੋਧ ਆ ਉਹ ਮੀਡੀਆ ਦੇ ਵਿੱਚ ਵੀ ਪੈਦਾ ਹੁੰਦਾ ਹੈ, ਰੋਸ ਪੈਦਾ ਹੁੰਦਾ ਹੈ ਆਪ ਵਿਧਾਇਕ ਉਸਦੇ ਪਿਤਾ ਤੇ ਭਰਾ ਦੀ ਕਾਰਗੁਜ਼ਾਰੀ ਨੂੰ ਲੈ ਕੇ।
ਜੀ।
ਤਾਂ ਉੱਥੇ ਹੀ ਹੁਣ ਸਵਾਲ ਇਹ ਬਣਦਾ ਹੈ ਕਿ ਅਰੁਣ ਕੁਮਾਰ ਮਿੱਕੀ ਡੋਗਰਾ, ਜੋ ਕਿ ਹਲਕਾ ਦਸੂਆ ਦੇ ਇੰਚਾਰਜ ਨੇ congress party ਦੇ, ਉੱਥੋਂ ਸਾਬਕਾ ਵਿਧਾਇਕ ਨੇ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ congress ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਪਰੰਤੂ ਬੜੀ ਨਮੋਸ਼ੀ ਭਰੀ ਗੱਲ ਵੀ ਹੈ, ਬੜੀ ਬੇਸ਼ਰਮੀ ਵਾਲੀ ਗੱਲ ਵੀ ਹੈ ਕਿ ਅਰੁਣ ਕੁਮਾਰ ਮਿੱਕੀ ਡੋਗਰਾ ਨੇ ਉਸ ਮਾਮਲੇ ਤੇ ਚੂੰ ਤੱਕ ਨਹੀਂ ਕੀਤੀ।
ਜੀ, ਬਿਲਕੁਲ।
ਕਿਉਂਕਿ ਅਰੁਣ ਜ਼ਿਲ੍ਹਾ ਪ੍ਰਧਾਨ ਹੈ, ਕਹਿੰਦੇ ਉਹ ਵਿਧਾਇਕ ਐਮਐਲਏ ਦੇ ਬਰਾਬਰ ਗਿਣਿਆ ਜਾਂਦਾ, ਉਹਦੀ ਏਡੀ ਟੋਰ ਹੁੰਦੀ ਹੈ।
ਜੀ।
ਪਰੰਤੂ ਮੈਂ ਕੱਲ ਸਾਡੀ ਪਵਨ ਕੁਮਾਰ ਆਦੀਆ ਦੇ ਨਾਲ ਇੰਟਰਵਿਊ ਹੋਈ ਹੈ, ਮੈਂ ਉਸ ਵਿੱਚ ਵੀ ਸਵਾਲ ਉਹਨਾਂ ਨੂੰ ਸਿੱਧੇ ਤੌਰ ਤੇ ਪੁੱਛਿਆ ਕਿ ਜਿਹੜੀ ਹੁਸ਼ਿਆਰਪੁਰ congress ਹੈ ਉਹ ਜਿਉਂਦੀ ਹੈ ਕਿ ਨਹੀਂ, ਕਿ ਸਾਨੂੰ ਦੱਸ ਦਿਓ, ਕਿਉਂਕਿ ਮੀਡੀਆ ਨੂੰ ਵੀ ਤੇ ਆਮ ਲੋਕਾਂ ਨੂੰ ਇਹ ਲੱਗਦਾ ਕਿ congress ਹੁਣ ਇੱਥੋਂ ਖਤਮ ਹੈ, ਜ਼ੀਰੋ ਆ, ਮਾਈਨਸ ਦੇ ਵਿੱਚ ਜਾ ਰਹੀ ਹੈ, ਕਿਉਂਕਿ ਅਰੁਣ ਕੁਮਾਰ ਮਿੱਕੀ ਡੋਗਰਾ ਦੀ ਕੋਈ ਕਾਰਗੁਜ਼ਾਰੀ ਨਹੀਂ।
ਜੀ।
ਗੱਲ ਸੀਗੀ ਤਾਂ ਜੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਬਦਸਲੂਕੀ ਹੋਈ, ਉੱਥੇ ਮੀਡੀਆ ਦੇ ਨਾਲ ਬਦਸਲੂਕੀ ਹੋਈ, ਉਸ ਦਾ ਜਿਹੜਾ ਸਟੈਂਡ ਹੈ ਮੀਡੀਆ ਦੇ ਨਾਲ ਨਾਲ ਉਹ congress ਦਾ ਜ਼ਿਲ੍ਹਾ ਪ੍ਰਧਾਨ ਵੀ ਲੈਂਦਾ, ਕਿਉਂਕਿ ਇਹ ਵਿਰੋਧੀ ਧਿਰ ਦੇ ਵਿੱਚ ਨੇ, ਤੁਸੀਂ ਆਪਣੇ ਹੱਕਾਂ ਲਈ ਨਹੀਂ ਬੋਲ ਸਕਦੇ ਅਰੁਣ ਕੁਮਾਰ ਮਿੱਕੀ ਡੋਗਰਾ ਜੀ, ਤਾਂ ਮੈਨੂੰ ਲੱਗਦਾ ਕਿ ਤੁਹਾਡੀ ਪ੍ਰਧਾਨਗੀ ਦਾ ਵੀ ਲੋਕਾਂ ਨੂੰ ਕੋਈ ਫਾਇਦਾ ਨਹੀਂ, ਤੁਹਾਨੂੰ ਪ੍ਰਧਾਨ ਦੇ ਅਹੁਦੇ ਤੇ ਰਹਿਣ ਦਾ ਵੀ ਮੈਨੂੰ ਲੱਗਦਾ ਨਾ ਤਾਂ ਕੋਈ ਫਾਇਦਾ ਤੇ ਨਾ ਹੀ ਕੋਈ ਹੱਕ ਹੈ। ਸੋ congress ਨੂੰ ਜਿਹੜਾ ਪ੍ਰਧਾਨ ਇਸ ਤਰ੍ਹਾਂ ਦਾ ਥਾਪਣਾ ਚਾਹੀਦਾ ਹੈ ਉਹ ਗਟਸ ਵਾਲਾ ਹੋਵੇ, ਕਿਉਂਕਿ ਜੇਕਰ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿਆਂ, ਜੋ ਮੈਂ ਜਿੱਥੋਂ ਤੱਕ ਮੈਂ ਸਮਝ ਰੱਖਦਾ, ਕਿਉਂਕਿ congress ਪ੍ਰਧਾਨ ਦੀ ਦੌੜ ਦੇ ਵਿੱਚ ਬਹੁਤ ਸਾਰੇ ਲੋਕ ਸੀ, ਜਿਨ੍ਹਾਂ ਵਿੱਚੋਂ ਵਿਸ਼ੇਸ਼ ਤੌਰ ਤੇ ਚਿਹਰੇ ਸੀਗੇ ਅਰੁਣ ਕੁਮਾਰ ਮਿੱਕੀ ਡੋਗਰਾ ਤੇ ਹੁਸ਼ਿਆਰਪੁਰ ਤੋਂ ਜਿਹੜੇ ਇੱਕ ਕਾਂਗਰਸੀ ਆਗੂ ਨੇ ਵਿਸ਼ਵਨਾਥ ਓਰੀ ਉਰਫ ਬੰਟੀ ਘੋੜੀਆਂ ਵਾਲਾ, ਕਿਉਂਕਿ ਇਹ ਦੋ ਮਜ਼ਬੂਤ ਚਿਹਰੇ ਆ ਜਿਹੜੇ ਉਹ ਮੰਨੇ ਜਾ ਰਹੇ ਸੀ। ਮੈਨੂੰ ਲੱਗਦਾ ਕਿ ਜੇਕਰ ਅੱਜ ਇਸ ਤਰ੍ਹਾਂ ਦਾ ਰਵੱਈਆ ਅਰੁਣ ਕੁਮਾਰ ਮਿੱਕੀ ਡੋਗਰਾ ਦੇ ਨਾਲ ਹੋਇਆ ਹੁੰਦਾ ਤਾਂ ਅੱਜ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ। ਹਾਲਾਤ ਇਹ ਨਹੀਂ ਕਿ ਇੱਥੇ ਦੰਗੇ ਕਰ ਦੇਣੇ ਸੀ ਜਾਂ ਉਹਨਾਂ ਨੇ ਮਾਹੌਲ ਇਸ ਤਰ੍ਹਾਂ ਦਾ ਦਹਿਸ਼ਤ ਭਰਿਆ ਸਿਰਜ ਦੇਣਾ ਸੀ, ਇਸ ਤਰ੍ਹਾਂ ਦੇ ਨਹੀਂ। ਹਾਲਾਤ ਇਸ ਤਰ੍ਹਾਂ ਦੇ ਹੋਣੇ ਸੀ, ਉਹ ਘੱਟੋ ਘੱਟ ਆਪਣੇ ਹੱਕ ਲਈ ਤਾਂ ਬੋਲਦਾ ਬੰਟੀ ਘੋੜੀਆਂ ਵਾਲਾ। ਇੱਥੇ ਅੱਜ ਮੈਨੂੰ ਲੱਗਦਾ ਕਿ congress ਦੇ ਦਿੱਗਜ, ਜੇ ਬੰਟੀ ਜ਼ਿਲ੍ਹਾ ਪ੍ਰਧਾਨ ਕੋਸ਼ਿਸ਼ ਕਰਦਾ ਤੇ congress ਦੇ ਦਿੱਗਜ ਵੀ ਇੱਥੇ ਪਹੁੰਚ ਜਾਣੇ ਸੀ। ਤਾਂ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਰੋਸ ਵੀ ਹੈ, ਖਫਾ ਵੀ ਨੇ ਲੋਕ, ਤੇ ਇੱਕ ਮਜ਼ਾਕੀਆ ਢੰਗ ਦੇ ਨਾਲ ਜ਼ਿਲ੍ਹਾ ਪ੍ਰਧਾਨ ਦਾ ਮਜ਼ਾਕ ਵੀ ਉਡਾਇਆ ਜਾ ਰਿਹਾ ਹੈ ਕਿ ਯਾਰ ਜਿਹੜਾ ਆਪਣੇ ਹੱਕਾਂ ਲਈ ਨਹੀਂ ਬੋਲ ਸਕਦਾ ਉਹ ਆਮ ਲੋਕਾਂ ਦੇ ਹੱਕਾਂ ਲਈ ਕਿੱਥੋਂ ਬੋਲੂਗਾ। ਦੂਜੇ ਪਾਸੇ ਜੇਕਰ ਅਰੁਣ ਕੁਮਾਰ ਮਿੱਕੀ ਡੋਗਰਾ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ, ਮੈਂ ਤਾਂ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕਿਆ ਕਿ ਜ਼ੀਰੋ ਜ਼ੀਰੋ ਹੈ। ਅੱਜ ਤੱਕ congress ਭਵਨ ਤੋਂ ਬਾਹਰ ਕਦੀ ਹੁਸ਼ਿਆਰਪੁਰ ਦੀ ਸਮੁੱਚੀ congress ਨਿਕਲੀ ਹੋਵੇ ਤਾਂ ਸਾਨੂੰ ਔਨ ਰਿਕਾਰਡ ਦੱਸ ਦੇਣਾ ਕਿ ਜੀ।
ਕੱਲ ਜਦੋਂ ਤੁਸੀਂ ਪਵਨ ਕੁਮਾਰ ਆਦੀਆ ਜੀ ਨਾਲ ਇੰਟਰਵਿਊ ਕਰਦੇ ਹੋ, ਜਦੋਂ ਤੁਸੀਂ ਵਿਰੋਧੀ ਧਿਰ ਦਾ ਕੋਈ ਸਵਾਲ ਰੱਖਦੇ ਸੀਗੇ, ਬੜਾ ਉਹ ਖਿੱਚ ਕੇ ਬੋਲਦੇ ਸੀਗੇ, ਵਿਰੋਧੀ ਧਿਰ ਤੇ ਨਿਸ਼ਾਨੇ ਕੱਸਦੇ ਸੀਗੇ। ਜਦੋਂ ਮਿੱਕੀ ਡੋਗਰਾ ਦੀ ਗੱਲ ਆਉਂਦੀ ਹੈ, ਬੜੇ ਪੋਲੇ ਜਿਹੇ ਮੂੰਹ ਨਾਲ ਜਵਾਬ ਦਿੰਦੇ ਸੀਗੇ। ਤੁਹਾਨੂੰ ਐ ਨਹੀਂ ਲੱਗਦਾ ਕਿ ਕਿਤੇ ਮਿੱਕੀ ਡੋਗਰਾ ਦੀ ਗਲਤੀ ਆ ਜਾਂ ਕੁਛ ਐਵੇਂ ਦਾ ਕੁਛ ਲੱਗਦਾ ਤੁਹਾਨੂੰ?
ਨਹੀਂ, ਦੇਖੋ ਗਲਤੀ ਨਹੀਂ ਆਪਾਂ ਪ੍ਰੀਤ ਜੀ ਕਹਿ ਸਕਦੇ ਹਾਂ। ਦੇਖੋ ਵੀ ਇੱਕ ਸਿਆਸਤਦਾਨ ਹੁੰਦੇ ਆ ਜਿਹੜੇ, ਉਹਨਾਂ ਨੇ ਆਪਣੀ ਸਿਆਸਤ ਨੂੰ ਬਚਾ ਕੇ ਜਵਾਬ ਦੇਣੇ ਹੁੰਦੇ ਨੇ, ਚਾਹੇ ਉਹ ਅਰੁਣ ਕੁਮਾਰ ਵਿੱਕੀ ਡੋਗਰਾ ਹੋਵੇ, ਚਾਹੇ ਉਹ ਕਿਸੇ ਆਮ ਆਦਮੀ ਪਾਰਟੀ ਦਾ ਆਗੂ ਹੋਵੇ, ਚਾਹੇ ਉਹ ਅਕਾਲੀ ਦਲ ਦਾ, ਭਾਜਪਾ ਦਾ, congress ਦਾ, ਜਿਹਦਾ ਮਰਜ਼ੀ ਹੋਵੇ, ABC, ਹੈ ਨਾ ਜੀ। ਦੇਖੋ ਪਵਨ ਕੁਮਾਰ ਆਦੀਆ ਜੀ ਵਿਰੋਧੀਆਂ ਦੇ ਤਾਂ ਖੂਬ ਵਰ ਰਹੇ ਸੀਗੇ, ਪਰੰਤੂ ਜਦੋਂ ਮੇਰੇ ਵੱਲੋਂ ਉਲਟਾ ਉਹਨਾਂ ਨੂੰ ਤੰਜ ਕੱਸੇ ਜਾ ਰਹੇ ਸੀਗੇ ਤਾਂ ਉਹ ਥੋੜਾ ਫਿਰ ਨਰਮ ਰਵੱਈਆ ਉਹ ਵਰਤ ਰਹੇ ਸੀਗੇ। ਹਾਲਾਂਕਿ ਜੇਕਰ ਆਪਾਂ ਪਵਨ ਕੁਮਾਰ ਆਦੀਆ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਪਹਿਚਾਣ ਆ ਜਿਹੜੀ ਉਹ ਧਾਕੜ ਲੀਡਰ ਵਜੋਂ ਆ। ਉਹਨਾਂ ਦਾ ਜੋ ਸੰਬੋਧਨ ਕਰਨ ਦਾ ਤਰੀਕਾ, ਉਹਨਾਂ ਦੀ ਜੋ ਸਪੀਚ ਹੈ, ਜਦੋਂ ਸਟੇਜ ਤੋਂ ਸੰਬੋਧਨ ਕਰਦੇ ਨੇ ਤਾਂ ਲੂੰ ਕੰਡੇ ਖੜੇ ਕਰ ਦਿੰਦੇ ਨੇ, ਇੰਨੀ ਜ਼ਬਰਦਸਤ ਉਹ ਸਪੀਚ ਕਰਦੇ ਨੇ। ਚਲੋ ਗੁਣ ਵੀ ਨੇ ਉਹਨਾਂ ਦੇ ਵਿੱਚ, ਜੋ ਗੁਣ ਆ ਉਹ ਮੈਂ ਦੱਸਿਆ। ਦੇਖੋ ਗੱਲ ਇਸ ਤਰ੍ਹਾਂ, ਉਹਨਾਂ ਨੇ ਆਪਣੀ ਪਾਰਟੀ ਦਾ ਬਚਾਅ ਤਾਂ ਕਰਦਾ, ਫਿਰ ਵੀ ਜ਼ਿਲ੍ਹਾ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਦੇ ਖਿਲਾਫ ਤਾਂ ਕੋਈ ਵੀ ਨਹੀਂ ਬੋਲੂਗਾ, ਚਾਹੇ ਉਹ ਪਵਨ ਕੁਮਾਰ ਆਦੀਆ, ਚਾਹੇ ਉਹ ਸੁੰਦਰ ਸ਼ਾਮ ਅਰੋੜਾ ਹੈ, ਚਾਹੇ ਉਹ ਸੰਗਤ ਸਿੰਘ ਗਿਲਜੀਆਂ ਨਾ ਹੋਵੇ, ਜਿਹੜਾ ਮਰਜ਼ੀ ਹੋਵੇ ਜੀ, ABC ਜਿਹੜੇ ਮਰਜ਼ੀ ਹਲਕੇ ਦਾ ਹੋਵੇ। ਪਰ ਮੈਨੂੰ ਲੱਗਦਾ ਕਿ congress ਨੂੰ ਇਸ ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ, ਰਾਜਾ ਵੜਿੰਗ ਨੂੰ, ਕਿਉਂਕਿ congress ਦਾ ਠੇਕਾ ਜਿਹੜਾ ਮੈਨੂੰ ਲੱਗਦਾ ਤਿੰਨ ਚਾਰ ਆਗੂਆਂ ਨੇ ਲਿਆ ਹੋਇਆ। ਰਾਜਾ ਵੜਿੰਗ ਹੋ ਗਿਆ, partap singh bajwa ਹੋ ਗਏ, ਸੁਖਜਿੰਦਰ ਰੰਧਾਵਾ ਹੋ ਗਏ, ਚਰਨਜੀਤ ਚੰਨੀ ਹੋ ਗਏ। ਇਹਨਾਂ ਚਾਰਾਂ ਪੰਜਾਂ ਤੋਂ ਇਲਾਵਾ ਹੋਰ ਕੋਈ ਬੋਲਦਾ ਆਪਾਂ ਨਹੀਂ ਦੇਖਿਆ। ਇੱਥੇ ਸਾਡੇ ਹੁਸ਼ਿਆਰਪੁਰ ਵਾਲੇ ਸੁੰਦਰ ਸ਼ਾਮ ਅਰੋੜਾ ਨੇ, ਉਹ ਵੀ ਕੁੰਭਕਰਨੀ ਨੀਂਦ ਵਿੱਚ ਨੇ, ਅਜੇ ਤੱਕ ਉਹ ਉੱਠੇ ਨਹੀਂ, ਨੀਂਦ ਵਿੱਚ ਹੀ ਨੇ ਸ਼ਾਇਦ, ਕਿਉਂਕਿ ਉਹਨਾਂ ਨੂੰ ਵੀ ਮੁੱਦੇ ਨਹੀਂ ਦਿਖਾਈ ਦੇ ਰਹੇ। ਇਸ ਤੋਂ ਇਲਾਵਾ ਆਪਾਂ ਚੱਬੇਵਾਲ ਤੋਂ ਗੱਲ ਕਰ ਲਈਏ, ਚੱਬੇਵਾਲ 'ਚ ਤਾਂ congress ਦਾ ਕੋਈ ਮਾਈ ਬਾਪ ਨਹੀਂ ਹੈਗਾ। ਸ਼ਾਮ 84 ਦੀ ਗੱਲ ਕਰ ਲਈਏ, ਪਵਨ ਕੁਮਾਰ ਚਲੋ ਆਦੀਆ ਨੇ, ਉਹ ਹਲਕੇ ਦੇ ਵਿੱਚ ਵਿਚਰ ਰਹੇ ਨੇ। ਟਾਂਡਾ ਦੇ ਵਿੱਚ ਗਿਲਜੀਆਂ ਦੀ ਕਾਰਗੁਜ਼ਾਰੀ ਵੀ ਉਹ ਕਿਤੇ ਨਾ ਕਿਤੇ ਦੇਖਣ ਨੂੰ ਸਾਹਮਣੇ ਆ ਰਹੀ ਹੈ, ਪਰੰਤੂ ਇਹਨਾਂ ਸਾਰਿਆਂ ਦੀ ਕਾਰਗੁਜ਼ਾਰੀ ਉਸ ਲੈਵਲ ਤੇ ਸਾਹਮਣੇ ਨਹੀਂ ਆ ਰਹੀ ਜੋ ਅਸਲ ਦੇ ਵਿੱਚ ਇੱਕ ਵਿਰੋਧੀ ਧਿਰ ਨੇ ਉਹ ਭੂਮਿਕਾ ਨਿਭਾਉਣੀ ਹੁੰਦੀ ਹੈ। ਉਸ ਤਰ੍ਹਾਂ ਦੀ ਕਾਰਗੁਜ਼ਾਰੀ ਦਾ ਲੋਕ ਹੈ ਜਿਹੜੇ ਉਹ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਤੇ ਲੋਕਾਂ ਨੂੰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਦੋਂ 2027 ਦੇ ਇਲੈਕਸ਼ਨ ਹੋਣਗੇ ਤਾਂ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਨਾਲ congress ਵਾਲਿਆਂ ਨੂੰ ਵੀ ਪੁੱਛਣਾ ਹੈ, ਤੁਸੀਂ ਭਾਜਪਾ ਵਾਲਿਆਂ ਨੂੰ ਵੀ ਪੁੱਛਣਾ ਤੇ ਤੁਸੀਂ ਅਕਾਲੀ ਦਲ ਵਾਲਿਆਂ ਨੂੰ ਵੀ ਪੁੱਛਣਾ ਹੈ ਕਿ ਮੂੰਹ ਚੱਕ ਕੇ ਤੁਸੀਂ ਵੋਟਾਂ ਲੈਣ ਆ ਗਏ ਤਾਂ ਇਸ ਤੋਂ ਪਹਿਲਾਂ 5 ਸਾਲ ਤੁਸੀਂ ਕਿੱਥੇ ਰਹੇ, ਕਿਹੜੀ ਖੱਡ 'ਚ ਤੁਸੀਂ ਖੁੱਡ 'ਚ ਵੜੇ ਹੋ ਸੀਗੇ, ਹੈ ਨਾ ਜੀ? ਜੀ।
ਚੇਤਨ, ਜਿਵੇਂ partap singh bajwa ਦੀ ਗੱਲ ਕਰਾਂ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੌਰਾਨ ਉਹ ਕਹਿੰਦੇ ਨੇ ਕਿ punjab ਵਿੱਚ 50 ਬੰਬ ਆ ਗਏ ਨੇ, 18 ਚੱਲ ਚੁੱਕੇ ਨੇ, 32 ਹਜੇ ਪੈਂਡਿੰਗ ਪਏ ਨੇ, ਹਨਾ? ਤੇ ਜਦੋਂ ਇਹ ਮਾਨ ਸਾਹਿਬ ਵੱਲੋਂ ਇੱਕ ਲਾਈਵ ਦੌਰਾਨ ਕਿਹਾ ਜਾਂਦਾ ਕਿ ਸਾਨੂੰ ਤੁਸੀਂ ਇਹ ਸੂਹ ਦਵੋ ਕਿ ਤੁਹਾਨੂੰ ਇਹ ਜਾਣਕਾਰੀ ਕਿੱਥੋਂ ਮਿਲਦੀ, ਪਰ ਦੱਸੋ, ਪਰ ਉਹਨਾਂ ਵੱਲੋਂ ਚੁੱਪ ਹੀ ਨਹੀਂ ਤੋੜੀ ਗਈ, ਐ ਕਿਉਂ?
ਹਾਂ, ਸੋਰਸਿਸ ਦੱਸੋ ਆਪਣੇ। ਦੇਖੋ, ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ partap singh bajwa ਤੇ FIR ਵੀ ਲਾਂਚ ਕਰ ਦਿੱਤੀ ਹੈ ਸਰਕਾਰ ਨੇ, ਪਰੰਤੂ ਉਹ ਬੜੀ ਹਾਸੋਹੀਣੀ FIR ਆ, ਮੈਂ ਉਸ ਵਿਸ਼ੇ ਤੇ ਵੀ ਆਵਾਂਗਾ। ਦੇਖੋ, ਪਹਿਲਾਂ ਆਪਾਂ partap singh bajwa ਦੀ ਗੱਲ ਕਰੀਏ, ਉਹ LOP ਨੇ, ਵਿਰੋਧੀ ਧਿਰ ਦੇ ਮੁੱਖ ਆਗੂ ਨੇ, ਇੱਕ ਬਹੁਤ ਜ਼ਿਆਦਾ ਜ਼ਿੰਮੇਵਾਰਾਨਾ ਅਹੁਦੇ ਤੇ ਉਹ ਤੈਨਾਤ ਨੇ, ਤੇ partap singh bajwa ਦਾ ਇਹ ਬਿਆਨ ਦੇਣਾ ਇਹ ਸਾਰੇ ਲੋਕਾਂ ਨੂੰ, ਸਿਆਸਤਦਾਨਾਂ ਨੂੰ ਇਹ ਬੇਤੁਕਾ ਬਿਆਨ ਲੱਗਿਆ। ਹਾਲਾਂਕਿ ਅੱਜ congress ਆ ਜਿਹੜੀ ਉਹ ਸੜਕਾਂ ਤੇ ਉਤਰੀ ਹੈ, ਰੋਸ ਪ੍ਰਦਰਸ਼ਨ, ਵਿਰੋਧ ਪ੍ਰਦਰਸ਼ਨ punjab ਸਰਕਾਰ ਦਾ ਕਰ ਰਹੀ ਆ, ਪਰ ਮੈਨੂੰ ਲੱਗਦਾ ਕਿ ਇੱਕ ਸਿਆਸਤ ਤੋਂ ਉੱਪਰ ਉੱਠ ਕੇ partap singh bajwa ਨੂੰ ਇਸ ਦਾ ਜਵਾਬ ਆ ਜਿਹੜਾ ਉਹ ਦੇਣਾ ਚਾਹੀਦਾ ਸੀ। ਜੇਕਰ ਤੁਹਾਨੂੰ ਸੱਚਮੁੱਚ ਜਾਣਕਾਰੀ ਹੈ ਕਿ ਤੁਸੀਂ ਕਹਿੰਦੇ ਕਿ ਮੇਰੇ ਸੋਰਸਿਸ ਨੇ, ਮੇਰੇ ਸੂਤਰ ਨੇ, ਮੈਂ ਆਪਣੇ ਸੂਤਰ ਆ ਜਿਹੜੇ ਉਹ ਕਿਸੇ ਨੂੰ ਦੱਸ ਨਹੀਂ ਸਕਦਾ, ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਤੁਸੀਂ ਪੁਲਿਸ ਵਾਲਿਆਂ ਨੂੰ ਦੱਸ ਦਿਓ, ਕਿਸੇ ਇੰਟੈਲੀਜੈਂਸ ਨੂੰ ਦੱਸ ਦਿਓ, ਕਿਉਂਕਿ ਦੇਸ਼ ਦੀ ਸੁਰੱਖਿਆ ਦਾ, punjab ਦੀ ਸੁਰੱਖਿਆ ਦਾ ਮਾਮਲਾ ਹੈ, ਨਾ ਜੀ? ਉਸ ਤੋਂ ਬਾਅਦ ਜਦੋਂ ਜਿਵੇਂ ਹੀ ਇਹ ਵਾਇਰਲ ਹੁੰਦਾ ਕਲਿੱਪ, ਤਾਂ ਮੈਨੂੰ ਲੱਗਦਾ ਚੰਦ ਮਿੰਟਾਂ ਬਾਅਦ ਜਾਂ ਘੰਟੇ ਡੇਢ 2 ਘੰਟਿਆਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀਡੀਓ ਆਉਂਦੀ ਹੈ ਕਿ partap singh bajwa ਜੀ, ਜਾਂ ਤਾਂ ਸਾਨੂੰ ਬੰਦੇ ਵਾਂਗੂ ਦੱਸ ਦਿਓ, ਨਹੀਂ ਤਾਂ ਤੁਹਾਡੇ ਤੇ ਸਖਤ ਕਾਨੂੰਨੀ ਕਾਰਵਾਈ ਹੋਏਗੀ। ਮੈਂ ਇਸ ਲਈ ਬਕਾਇਦਾ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਵੀ ਆਦੇਸ਼ ਆ ਜਾਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਠੀਕ ਭਗਵੰਤ ਮਾਨ ਦੀ ਵੀਡੀਓ ਤੋਂ ਬਾਅਦ ਇੱਕ punjab ਪੁਲਿਸ ਦੇ ਦੋ ਵੱਡੇ ਅਫਸਰ ਆ ਜਿਹੜੇ ਉਹ partap singh bajwa ਦੇ ਘਰ ਪਹੁੰਚਦੇ ਨੇ ਤੇ ਪੁੱਛਗਿੱਛ ਕਰਨ ਲਈ। ਤਾਂ ਮੀਡੀਆ 'ਚ ਆ ਕੇ ਉਹ ਕਹਿੰਦੇ ਨੇ ਕਿ partap singh bajwa ਨੇ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ, ਭਾਵ ਨਾ ਤਾਂ ਸਾਨੂੰ ਆਪਣੇ ਸੂਤਰ ਦੱਸੇ ਨੇ ਤੇ ਨਾ ਹੀ ਸਾਡੇ ਨਾਲ ਹੋਰ ਕੋਈ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਆ। ਤਾਂ ਉਸ ਤੋਂ ਬਾਅਦ FIR launch ਹੁੰਦੀ ਹੈ ਸ਼ਾਮ ਨੂੰ। FIR ਜਿਹੜੀ ਉਹ ਕੋਰਟ ਥਰੂ partap singh bajwa ਦੇ ਵਕੀਲਾਂ ਨੂੰ ਮਿਲਦੀ ਆ। ਤੇ ਕਿਉਂਕਿ ਆਨਲਾਈਨ ਵੀ ਨਹੀਂ ਉਹ ਕੀਤੀ ਸੀ ਉਸ ਵਕਤ ਤੱਕ, ਤਾਂ ਕੋਰਟ ਦੇ ਹੁਕਮਾਂ ਤੋਂ ਬਾਅਦ, ਮਾਨਯੋਗ ਅਦਾਲਤ ਦੇ ਹੁਕਮਾਂ ਤੋਂ ਬਾਅਦ ਉਹ ਮਿਲਦੀ ਹੈ। ਤਾਂ ਉਸ ਵਿੱਚ ਹੁੰਦਾ ਹੈ ਕਿ ਇੱਕ ਮਹਿਲਾ ਕਾਂਸਟੇਬਲ ਆ, ਉਹ ਫੇਸਬੁੱਕ ਚਲਾ ਰਹੀ ਹੁੰਦੀ ਆਪਣੀ ਡਿਊਟੀ ਦੌਰਾਨ, ਧਿਆਨ ਨਾਲ ਸੁਣਿਓ, ਬੜੀ ਹਾਸੋਹੀਣੀ ਗੱਲ ਹੈ। ਤਾਂ ਉਸਨੇ ਵੀਡੀਓ ਦੇਖੀ, ਤਾਂ ਜਿਸ ਤੋਂ ਬਾਅਦ ਉਸਨੇ ਸ਼ਿਕਾਇਤ ਦਰਜ ਕਰਵਾਈ। ਮੈਂ ਤਾਂ ਕਹਿੰਦਾ ਬੜੀ ਬੇਸ਼ਰਮ ਭਰੀ ਗੱਲ ਹੈ ਮੁੱਖ ਮੰਤਰੀ ਭਗਵੰਤ ਮਾਨ ਲਈ, ਸਮੁੱਚੀ punjab ਸਰਕਾਰ ਲਈ, ਸਮੁੱਚੇ ਪੁਲਿਸ ਪ੍ਰਸ਼ਾਸਨ ਲਈ, DGP ਲਈ। ਯਾਰ ਤੁਸੀਂ ਇੱਕ ਕਾਂਸਟੇਬਲ ਦੇ ਮੋਢਿਆਂ ਤੇ ਰੱਖ ਕੇ ਚਲਾਉਣ ਲੱਗੇ ਹੋ, ਕੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਆਪਣੀਆਂ ਲੱਤਾਂ ਭਾਰ ਨਹੀਂ ਝੱਲੀਆਂ? DGP ਦੀਆਂ ਲੱਤਾਂ ਭਾਰ ਨਹੀਂ ਝੱਲੀਆਂ? ਹੋਰ ਇੰਨੇ punjab ਪੁਲਿਸ ਦੇ ਆਲਾ ਅਧਿਕਾਰੀ ਨੇ, ਦਲੇਰ ਅਫਸਰ ਨੇ, ਉਹਨਾਂ ਦੇ ਲੱਤਾਂ ਭਾਰ ਨਹੀਂ ਝੱਲੀਆਂ? ਤੁਸੀਂ ਕਾਂਸਟੇਬਲ ਦੇ ਮੋਢਿਆਂ ਤੇ ਰੱਖ ਕੇ ਚਲਾ ਰਹੇ ਹੋ ਜੀ। ਉਹ ਫੇਸਬੁੱਕ ਚਲਾ ਰਹੀ ਸੀ, ਉਹਨੇ ਵੀਡੀਓ ਦੇਖੀ ਤਾਂ ਉਸ ਤੋਂ ਬਾਅਦ ਉਸਨੇ ਜਿਹੜੀ ਇਸ ਦੀ ਰਪਟ ਦਰਜ ਕਰਵਾਈ ਹੈ, ਸ਼ਿਕਾਇਤ ਦਰਜ ਕਰਵਾਈ ਹੈ। ਉਸ ਤੋਂ ਪਹਿਲਾਂ ਮੁੱਖ ਮੰਤਰੀ ਦੀ ਵੀਡੀਓ ਆ ਜਾਂਦੀ ਹੈ ਕਿ ਸਖਤ ਕਾਰਵਾਈ ਕਰਾਂਗੇ, ਦੋ ਵੱਡੇ ਅਫਸਰ ਜਾਂਦੇ ਨੇ, ਮਤਲਬ ਕਿ ਕਿਹੜੀਆਂ ਹਾਸੋਹੀਣੀਆਂ 'ਚ ਗੱਲਾਂ 'ਚ ਪਏ ਹੋਏ ਨੇ। ਜੇਕਰ ਮੁੱਖ ਮੰਤਰੀ ਸੱਚਮੁੱਚ ਜੁਰਤ ਰੱਖਦੇ ਨੇ, ਸਿੱਧਾ ਹੁਕਮ ਜਾਰੀ ਕਰਕੇ ਚੱਕ ਕੇ ਲਿਆਂਦੇ ਬਾਜਵੇ ਨੂੰ ਤੇ ਪੁੱਛਦੇ ਸਖਤੀ ਨਾਲ ਕਾਰਵਾਈ ਕਰਕੇ। ਮਤਲਬ ਕਿ ਉਹ ਇੱਕ ਹਾਸੋਹੀਣੀ ਇੱਕ FIR ਇਹਨਾਂ ਵੱਲੋਂ ਲਾਂਚ ਕੀਤੀ ਗਈ ਆ। ਪਰ ਮੈਂ ਇੱਥੇ ਇਹ ਨਹੀਂ ਕਿ ਮੈਂ partap singh bajwa ਦਾ ਪੱਖ ਲੈ ਰਿਹਾ, ਉਹ ਵੀ ਗਲਤ ਨੇ। ਜੇ ਤੁਸੀਂ ਬਿਆਨ ਦਿੱਤਾ, ਆਪਣੇ ਬਿਆਨ ਤੇ ਤੁਸੀਂ ਕਾਬਲ ਰਹੋ, ਅਡਿਗ ਰਹੋ। ਔਰ ਕਹਿੰਦੇ ਅਡਿਗ ਹੈਗੇ ਵੀ ਆ, ਕਹਿੰਦਾ ਮੈਂ ਉੱਤੇ ਕਾਇਮ ਆ, ਪਰ ਤੁਸੀਂ ਸੋਰਸਿਸ ਦੱਸ ਦਿਓ। ਸੋਰਸਿਸ ਨਹੀਂ ਵੀ ਦੱਸਣੇ, ਤੁਸੀਂ ਕੋਈ ਦੱਸ ਦਿਓ ਕਿ ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਹੈ।
ਬਾਕੀ ਹਜੇ ਤੱਕ ਅੜੇ ਹੋਏ ਨੇ ਉਸ ਚੀਜ਼ ਤੇ।
ਸਰਕਾਰ ਨੂੰ ਰਹਿਣ ਦਿਓ, ਸਰਕਾਰ ਨੂੰ ਇੱਕ ਪਾਸੇ ਰੱਖ ਦਿਓ, ਪੁਲਿਸ ਪ੍ਰਸ਼ਾਸਨ ਨੂੰ ਦੱਸ ਦਿਓ, ਕਿਉਂਕਿ ਉਹ ਆਮ ਲੋਕਾਂ ਦੀ ਸੁਰੱਖਿਆ ਦਾ ਸਵਾਲ ਹੈ ਜੀ। ਆਮ ਲੋਕ ਹੋਣਗੇ ਤਾਂ ਤਾਂ ਹੀ ਇਹ ਸਿਆਸਤਾਂ ਕਰਨਗੇ, ਨਹੀਂ ਤਾਂ ਇਹਨਾਂ ਦੀਆਂ ਸਿਆਸਤਾਂ ਖਤਮ ਹੋ ਜਾਣਗੀਆਂ ਜੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਵੀ ਲੱਤਾਂ ਨੇ ਕਿਤੇ ਉਹ ਜ਼ੋਰ ਨਹੀਂ ਦਿਖਾਇਆ ਮੈਨੂੰ ਲੱਗਦਾ ਇੰਨਾ ਜ਼ਿਆਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ।
ਧੰਨਵਾਦ ਪ੍ਰੀਤ ਜੀ।